ਹਾਂਜੀ ਪਿਆਰੇ ਬੱਚਿਓ, ਅੱਜ ਦੀ ਆਪਣੀ ਕਹਾਣੀ ਹੈਗੀ ਹੈ ਸ਼ਾਲ ਨਾਲ ਕੀ ਵਾਪਰਿਆ। ਅਸੀਂ ਇਹਦਾ ਪਾਠ ਅਭਿਆਸ ਕਰਾਂਗੇ। ਪਹਿਲਾ ਪ੍ਰਸ਼ਨ ਹੈਗਾ ਵੀ ਭਿਕਸ਼ੂ ਨਵੇਂ ਸ਼ਾਲ ਦੀ ਮੰਗ ਕਿਉਂ ਕਰ ਰਿਹਾ ਸੀ? ਭਿਕਸ਼ੂ ਨਵੇਂ ਸ਼ਾਲ ਦੀ ਕਿਉਂ ਮੰਗ ਕਰ ਰਿਹਾ ਸੀ? ਕਿਉਂਕਿ ਉਸ ਦਾ ਪੁਰਾਣਾ ਸ਼ਾਲ ਫਟ ਗਿਆ ਸੀ। ਅਗਲਾ ਪ੍ਰਸ਼ਨ ਹੈਗਾ ਵੀ ਭਿਖ ਭਿਕਸ਼ੂ ਨੇ ਆਪਣੇ ਸ਼ਾਲ ਦਾ ਕੀ ਕੀਤਾ? ਪੁਰਾਣੇ ਸ਼ਾਲ ਦਾ ਕੀ ਕੀਤਾ? ਤਾਂ ਭਿਕਸ਼ੂ ਨੇ ਪੁਰਾਣੇ ਸ਼ਾਲ ਨੂੰ ਚਾਦਰ ਵਜੋਂ ਵਰਤ ਲਿਆ ਸੀਗਾ। ਤੀਸਰਾ ਪ੍ਰਸ਼ਨ ਹੈਗਾ, ਭਿਕਸ਼ੂ ਨੇ ਪੁਰਾਣੀਆਂ ਚੀਜ਼ਾਂ ਨੂੰ ਕਿੰਨੇ ਵੱਖ-ਵੱਖ ਤਰੀਕਿਆਂ ਨਾਲ ਵਰਤਿਆ? ਭਿਕਸ਼ੂ ਨੇ ਪੁਰਾਣੀਆਂ ਚੀਜ਼ਾਂ ਨੂੰ ਚਾਰ ਵੱਖ-ਵੱਖ ਤਰੀਕਿਆਂ ਨਾਲ ਵਰਤਿਆ ਸੀਗਾ, ਜਿਵੇਂ ਚਾਦਰ ਵਜੋਂ, ਸਿਰਹਾਣੇ ਵਜੋਂ, ਪਾਇਦਾਨ ਵਜੋਂ ਅਤੇ ਬੱਤੀਆਂ ਬਣਾਈਆਂ ਸੀ। ਚੌਥਾ ਪ੍ਰਸ਼ਨ ਪੁੱਤਰ ਵੀ ਬੁੱਧ ਜੀ ਨੇ ਭਿਕਸ਼ੂ ਨੂੰ ਨਵਾਂ ਸ਼ਾਲ ਕਿਉਂ ਦਵਾਇਆ? ਭਿਕਸ਼ੂ ਬੁੱਧ ਜੀ ਨੇ ਭਿਕਸ਼ੂ ਨੂੰ ਨਵਾਂ ਸ਼ਾਲ ਕਿਉਂ ਦਵਾਇਆ? ਕਿਉਂਕਿ ਉਹ ਪੁਰਾਣੀਆਂ ਚੀਜ਼ਾਂ ਨੂੰ ਨਵੀਆਂ ਚੀਜ਼ਾਂ ਵਿੱਚ ਬਦਲ ਕੇ ਵਰਤਦਾ ਸੀ ਅਤੇ ਹਰ ਚੀਜ਼ ਦਾ ਮਤਲਬ ਪੁਰਾਣੀ ਚੀਜ਼ ਦਾ ਵੀ ਉਹ ਇਸਤੇਮਾਲ ਕਰਦਾ ਸੀ, ਸਿੱਟਦਾ ਨਹੀਂ ਸੀ ਉਹਨੂੰ। ਅੱਗੇ ਆਪਾਂ ਵਿਚਾਰ ਵਟਾਂਦਰਾ ਕਰਾਂਗੇ ਅਤੇ ਚਰਚਾ ਕਰਾਂਗੇ ਪੁੱਤਰ ਵੀ ਕੀ ਤੁਸੀਂ ਕਦੇ ਕੋਈ ਪੁਰਾਣੀ ਚੀਜ਼ ਕਿਸੇ ਨਵੇਂ ਉਦੇਸ਼ ਲਈ ਵਰਤੀ ਹੈ? ਆਪਣਾ ਅਨੁਭਵ ਸਾਂਝਾ ਕਰੋ। ਹਾਂਜੀ, ਅਸੀਂ ਪੁਰਾਣੀਆਂ ਚੀਜ਼ਾਂ ਨੂੰ ਨਵੇਂ ਉਦੇਸ਼ ਲਈ ਵਰਤਿਆ ਹੈਗਾ। ਜਿਵੇਂ ਕਹਿੰਦੇ ਸਾਡੇ ਘਰ ਪੁਰਾਣੀ ਬਾਲਟੀ ਸੀ, ਉਸ ਨੂੰ ਮੈਂ ਡਸਟਬਿਨ ਵਜੋਂ ਵਰਤਿਆ ਅਤੇ ਇੱਕ ਹੋਰ ਬਾਲਟੀ ਦੇ ਵਿੱਚ ਮੈਂ ਇੱਕ ਪੌਦਾ ਲਗਾਇਆ ਅਤੇ ਜਿਹੜਾ ਕਿ ਕਾਫੀ ਵੱਡਾ ਹੋ ਗਿਆ ਸੀ। ਅਗਲਾ ਪ੍ਰਸ਼ਨ ਆਪਣਾ ਹੈਗਾ ਪੁੱਤਰ ਵੀ ਅਸੀਂ ਆਪਣੇ ਰੋਜ਼ਾਨਾ ਦੇ ਜੀਵਨ ਵਿੱਚ ਕਿਸ ਤਰੀਕੇ ਨਾਲ ਸਮਾਨ ਦੀ ਸੰਭਾਲ ਕਰ ਸਕਦੇ ਹਾਂ? ਹਾਂਜੀ, ਅਸੀਂ ਹਰ ਰੋਜ਼ ਰੋਜ਼ਾਨਾ ਦੇ ਜੀਵਨ ਦੇ ਵਿੱਚ ਚੀਜ਼ਾਂ ਨੂੰ ਨੂੰ ਬਹੁਤ ਸਾਂਭ ਸੰਭਾਲ ਕਰਨੀ ਹੁੰਦੀ ਹੈ। ਅਸੀਂ ਜਿੰਨੀ ਦੇਰ ਤੱਕ ਉਹ ਚੀਜ਼ ਵਰਤਣਯੋਗ ਹੁੰਦੀ ਹੈ, ਉਸ ਨੂੰ ਵਰਤਣਾ ਚਾਹੀਦਾ ਅਤੇ ਜੇਕਰ ਉਹ ਖਰਾਬ ਹੋ ਜਾਂਦੀ ਹੈ ਜਾਂ ਉਹਨੂੰ ਹੋਰ ਕਿਸੇ ਪਰਪਜ਼ ਲਈ ਵਰਤ ਲੈਣਾ ਚਾਹੀਦਾ। ਸੁੱਟਣ ਤੋਂ ਪਹਿਲਾਂ ਸਾਨੂੰ ਇੱਕ ਵਾਰੀ ਜ਼ਰੂਰ ਸੋਚਣਾ ਚਾਹੀਦਾ ਕਿ ਇਹ ਇਹ ਜਿਹੜੀ ਚੀਜ਼ ਹੈ ਸਾਡੇ ਕਿਸ ਕੰਮ ਆ ਸਕਦੀ ਹੈ। ਹਰ ਵਾਰੀ ਨਵੀਆਂ ਚੀਜ਼ਾਂ ਲੈਣੀਆਂ ਅਤੇ ਪੁਰਾਣੀਆਂ ਨੂੰ ਸੁੱਟਦੇ ਜਾਓ, ਇਹ ਚੰਗੀ ਗੱਲ ਨਹੀਂ ਹੈਗੀ। ਅਗਲਾ ਪ੍ਰਸ਼ਨ ਅਸੀਂ ਕਰਾਂਗੇ ਮਾਈ ਡੀਅਰ ਪੁੱਤਰ ਵੀ ਕਹਾਣੀ ਵਿੱਚ ਦਿੱਤੀ ਸਿੱਖਿਆ ਨੂੰ ਅਸੀਂ ਵਾਤਾਵਰਨ ਨਾਲ ਕਿਵੇਂ ਜੋੜ ਸਕਦੇ ਹਾਂ? ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਨਾ, ਤਾਂ ਕਿਵੇਂ ਅਸੀਂ ਵਾਤਾਵਰਨ ਨਾਲ ਜੋੜਾਂਗੇ? ਹਾਂਜੀ, ਜਿਵੇਂ ਹੁਣ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਵੀ ਪੁਰਾਣੀ ਟੁੱਟੀ ਹੋਈ ਬਾਲਟੀ ਵਿੱਚ ਪੌਦਾ ਲਗਾ ਕੇ ਅਤੇ ਉਸ ਦੀ ਸਾਂਭ ਸੰਭਾਲ ਕਰਾਂਗੇ ਤਾਂ ਪੌਦਾ ਵੀ ਵੱਡਾ ਹੋ ਜਾਊਗਾ, ਨਾਲੇ ਬਾਲਟੀ ਵਰਤੀ ਗਈ ਅਤੇ ਅਸੀਂ ਇਸ ਨਾਲ ਵਾਤਾਵਰਨ ਦੀ ਰੱਖਿਆ ਵੀ ਕਰਾਂਗੇ। ਹੈਂ ਅਤੇ ਆਰ ਓ, ਅਸੀਂ ਆਰ ਓ ਦਾ ਪਾਣੀ ਪੀਂਦੇ ਹਾਂ ਘਰਾਂ ਦੇ ਵਿੱਚ ਅਤੇ ਉਹਦੇ ਜਿਹੜਾ ਵੇਸਟ ਪਾਣੀ ਹੁੰਦਾ ਉਹਨੂੰ ਪਾਣੀ ਨੂੰ ਇਕੱਠਾ ਕਰਦੇ ਰਹੋ ਅਤੇ ਫਿਰ ਪੌਦਿਆਂ 'ਚ ਪਾਉਂਦੇ ਰਹੋ ਅਤੇ ਉਹ ਪਾਣੀ ਨੂੰ ਸਾਫ਼ ਸਫਾਈ ਵਿੱਚ ਵੀ ਵਰਤ ਸਕਦੇ ਹਾਂ। ਹੈ ਇਸ ਤਰ੍ਹਾਂ ਅਸੀਂ ਵਾਤਾਵਰਨ ਦੀ ਸੰਭਾਲ ਕਰ ਸਕਦੇ ਹਾਂ। ਅਗਲਾ ਪ੍ਰਸ਼ਨ ਪੁੱਤਰ ਹੈਗਾ ਆਪਣਾ ਵੀ ਕੀ ਤੁਹਾਨੂੰ ਲੱਗਦਾ ਕਿ ਅਸੀਂ ਅੱਜ ਦੀ ਜ਼ਿੰਦਗੀ ਦੇ ਵਿੱਚ ਵਧੇਰੇ ਫਜ਼ੂਲ ਖਰਚੀ ਨਹੀਂ ਕਰ ਰਹੇ? ਇਸ ਨੂੰ ਘਟਾਉਣ ਲਈ ਤੁਸੀਂ ਕੀ ਕਰੋਗੇ? ਕਿਵੇਂ ਮਦਦ ਕਰ ਸਕਦੇ ਹੋ? ਹਾਂਜੀ, ਅੱਜ ਸੱਚੀ ਗੱਲ ਹੈ ਵੀ ਅਸੀਂ ਬਹੁਤ ਫਜ਼ੂਲ ਖਰਚੀ ਕਰਦੇ ਹਾਂ। ਵਿਆਹਾਂ ਸ਼ਾਦੀਆਂ ਵਿੱਚ ਅਸੀਂ ਬੇਹਿਸਾਬ ਜਿਹੜਾ ਹੈਗਾ ਖਰਚ ਵੀ ਕਰਦੇ ਹਾਂ ਅਤੇ ਬਰਬਾਦੀ ਜ਼ਿਆਦਾ ਕਰਦੇ ਹਾਂ। ਉਹਦੇ ਵਿੱਚ ਤੁਸੀਂ ਦੇਖ ਲਓ, ਸਾਰੀਆਂ ਸਟਾਲਾਂ ਦੇ ਉੱਤੇ ਜਿਹੜੀਆਂ ਅਸੀਂ ਚੀਜ਼ਾਂ ਖਾਂਦੇ ਹਾਂ, ਉਹਦੇ ਵਿੱਚ ਡਿਸਪੋਜ਼ਲ ਸਾਨੂੰ ਜਿਹੜੇ ਹੈਗੇ ਆ ਪਲੇਟ, ਚਮਚੇ, ਕੌਲੀਆਂ ਦਿੱਤੇ ਜਾਂਦੇ ਆ, ਉਹ ਅਸੀਂ ਖਾ ਕੇ ਸਿੱਟ ਰਹੇ ਇੱਕ ਵਾਰੀ ਯੂਜ਼ ਕਰਕੇ। ਉਹ ਜਿਹੜਾ ਹੈਗਾ ਇੱਕ ਵਾਰੀ ਯੂਜ਼ ਵਾਲੀਆਂ ਚੀਜ਼ਾਂ ਹੈਗੀਆਂ, ਉਹ ਪਲਾਸਟਿਕ ਦੀਆਂ ਬਣੀਆਂ ਹੁੰਦੀਆਂ ਅਤੇ ਪਲਾਸਟਿਕ ਜਿਹੜੀ ਹੈਗੀ ਉਹ ਪਲਾਸਟਿਕ ਵੇਸਟ ਇਕੱਠਾ ਹੁੰਦਾ ਰਹਿੰਦਾ, ਕਚਰਾ ਇਕੱਠਾ ਹੁੰਦਾ ਰਹਿੰਦਾ ਹੈ। ਅਤੇ ਅਸੀਂ ਉਹਨਾਂ ਦੀ ਥਾਂ 'ਤੇ ਅਸੀਂ ਪੇਪਰ ਕੱਪ ਜਾਂ ਪੱਤਿਆਂ ਦਾ ਬਣੀਆਂ ਹੋਈਆਂ ਪਲੇਟਾਂ ਯੂਜ਼ ਕਰ ਸਕਦੇ ਹਾਂ, ਜਾਂ ਅਸੀਂ ਇਹੋ ਜਿਹੀ ਕਰੋਕਰੀ ਵਰਤੀਏ ਜਿਹਨੂੰ ਧੋ ਕੇ ਦੁਬਾਰਾ ਵਰਤਿਆ ਜਾ ਸਕਦਾ, ਤਾਂ ਅਸੀਂ ਫਜ਼ੂਲ ਖਰਚਾ ਘਟਾ ਸਕਦੇ ਹਾਂ। ਅਗਲਾ ਪ੍ਰਸ਼ਨ 'ਚ ਅਸੀਂ ਕਰਾਂਗੇ, ਕੀ ਤੁਹਾਡੇ ਸਕੂਲ ਵਿੱਚ ਵਸਤੂਆਂ ਨੂੰ ਰੀਯੂਜ਼ ਕਰਨ ਦੀ ਪਰੰਪਰਾ ਹੈਗੀ ਹੈ? ਹੈਗੀ ਤਾਂ ਦੱਸੋ। ਹਾਂਜੀ, ਸਾਡੇ ਸਕੂਲ ਦੇ ਵਿੱਚ ਪੁਰਾਣੀਆਂ ਚੀਜ਼ਾਂ ਨੂੰ ਅਸੀਂ ਵਰਤਦੇ ਹਾਂ। ਜਿਵੇਂ ਸਾਡੀਆਂ ਪੁਰਾਣੀਆਂ ਕਿਤਾਬਾਂ ਹੋ ਜਾਂਦੀਆਂ, ਸਕੂਲ ਦੀ ਲਾਇਬ੍ਰੇਰੀ 'ਚ ਅਸੀਂ ਜਮ੍ਹਾਂ ਕਰਾਉਂਦੇ ਹਾਂ। ਅਤੇ ਇੱਕ ਸਾਡੇ ਸਕੂਲ 'ਚ ਹੋਰ ਅਸੀਂ ਕੰਮ ਕਰਦੇ ਹਾਂ ਵੀ ਜਿਹੜੇ ਬੱਚੇ ਅੱਛੇ ਘਰ ਦੇ ਹੈਗੇ ਆ, ਉਹ ਪੈਨਸਲਾਂ, ਰਬੜਾਂ, ਸ਼ਾਰਪਨਰ ਜਿਹਨਾਂ ਕੋਲ ਐਕਸਟਰਾ ਹੈਗੇ, ਉਹ ਜਮ੍ਹਾਂ ਕਰਾ ਜਾਂਦੇ ਆ, ਅਤੇ ਲੋੜ ਪੈਣ 'ਤੇ ਅਸੀਂ ਜਿਹੜੇ ਹੈਗੇ ਆ, ਜਿਹੜੇ ਬੱਚੇ ਨੂੰ ਲੋੜ ਹੁੰਦੀ ਹੈ, ਉਹ ਉੱਥੋਂ ਉਹ ਲਾਇਬ੍ਰੇਰੀ ਵਿੱਚੋਂ ਲੈ ਜਾਂਦਾ। ਅਗਲਾ ਆਪਾਂ ਕੰਮ ਕਰਨਾ ਪੁੱਤਰ ਜੀ ਲਿਖਤ ਕਾਰਜ। ਲਿਖਤ ਕਾਰਜ ਦੇ ਵਿੱਚ ਅਸੀਂ ਲੇਖ ਲਿਖਣਾ ਹੈਗਾ ਸੌ, ਡੇਢ ਸੌ, ਦੋ ਸੌ ਸ਼ਬਦਾਂ ਦੇ ਵਿੱਚ ਵੀ ਚੀਜ਼ਾਂ ਦੀ ਸੰਭਾਲ ਇੱਕ ਚੰਗੀ ਆਦਤ ਹੈ। ਇਸ ਵਿਸ਼ੇ 'ਤੇ ਡੇਢ ਸੌ, ਦੋ ਸੌ ਸ਼ਬਦਾਂ 'ਚ ਲੇਖ ਲਿਖੋ। ਉਹ ਲੇਖ ਮੈਂ ਤੁਹਾਡੇ ਲਈ ਹੁਣ ਲਿਖਿਆ ਹੈਗਾ। ਹਾਂਜੀ, ਹੁਣ ਆਪਾਂ ਕਰਾਂਗੇ ਲਿਖਤ ਕਾਰਜ। ਲੇਖ ਲਿਖੋ, ਚੀਜ਼ਾਂ ਦੀ ਸੰਭਾਲ ਇੱਕ ਚੰਗੀ ਆਦਤ। ਇਹਦੇ 'ਚ ਹੈਗਾ, ਆਪਾਂ ਜਿਵੇਂ ਲੇਖ ਸ਼ੁਰੂ ਕਰਦੇ ਹਾਂ ਵੀ ਚੀਜ਼ਾਂ ਦੀ ਸਾਂਭ ਸੰਭਾਲ ਇੱਕ ਚੰਗੀ ਆਦਤ ਹੈ ਅਤੇ ਇੱਕ ਲਾਭਦਾਇਕ ਆਦਤ ਵੀ ਹੈ। ਇਹ ਨਾ ਸਿਰਫ ਸਾਡੀਆਂ ਜਿਹੜੀਆਂ ਅਸੀਂ ਇਹ ਚੀਜ਼ਾਂ ਵਰਤਦੇ ਹਾਂ ਉਹਨਾਂ ਦੀ ਉਮਰ ਵੱਧਦੀ ਹੈ ਸਾਂਭ ਸੰਭਾਲ ਨਾਲ, ਸਗੋਂ ਸਾਨੂੰ ਜ਼ਿੰਮੇਵਾਰ ਵੀ ਬਣਾਉਂਦੀ ਹੈ ਵੀ ਅਸੀਂ ਕਿਵੇਂ ਚੀਜ਼ ਆਪਦੀ ਸਾਂਭਣੀ ਹੈ। ਜਿਵੇਂ ਕਹਿੰਦਾ ਕੋਈ ਕਿਤਾਬਾਂ, ਕੱਪੜੇ, ਖੇਡਣ ਵਾਲੇ ਸਮਾਨ ਜਾਂ ਇਲੈਕਟ੍ਰੋਨਿਕ ਚੀਜ਼ਾਂ ਦੀ ਅਸੀਂ ਜਦੋਂ ਸਾਂਭ ਸੰਭਾਲ ਕਰਦੇ ਹਾਂ ਤਾਂ ਇਹਨਾਂ ਦੀ ਉਮਰ ਵੱਧ ਜਾਂਦੀ ਹੈ ਅਤੇ ਲੰਬੇ ਸਮੇਂ ਤੱਕ ਚੱਲ ਸਕਦੀਆਂ। ਸਾਂਭ ਸੰਭਾਲ ਦੀ ਆਦਤ ਨਾਲ ਅਸੀਂ ਵਾਧੂ ਖਰਚੇ ਤੋਂ ਬਚ ਸਕਦੇ ਹਾਂ। ਸਕੂਲਾਂ ਵਿੱਚ ਅਤੇ ਘਰਾਂ ਵਿੱਚ ਛੋਟੀ ਉਮਰ ਤੋਂ ਹੀ ਇਹ ਆਦਤ ਜਿਹੜੀ ਹੈ ਸਾਨੂੰ ਸਿਖਾਉਣੀ ਚਾਹੀਦੀ ਹੈ, ਤਾਂ ਜੋ ਜ਼ਿੰਮੇਵਾਰ ਨਾਗਰਿਕ ਬਣ ਸਕੀਏ। ਇਹ ਆਪਣਾ ਲੇਖ ਅਸੀਂ ਨੇ ਕੀਤਾ ਵੀ ਚੀਜ਼ਾਂ ਦੀ ਕਿਵੇਂ ਸੰਭਾਲ ਕਰਨੀ ਚਾਹੀਦੀ ਹੈ। ਅਗਲਾ ਪ੍ਰਸ਼ਨ ਹੈਗਾ ਬੱਚਿਓ ਬਈ ਕਹਾਣੀ ਲਿਖੋ, ਇਹ ਸੋਚੋ ਕਿ ਜੇਕਰ ਭਿਕਸ਼ੂ ਪੁਰਾਣੇ ਸਮਾਨ ਨੂੰ ਇਸ ਤਰੀਕੇ ਨਾਲ ਨਾ ਵਰਤਦਾ ਤਾਂ ਕੀ ਹੁੰਦਾ। ਕੋਈ ਕਹਾਣੀ ਅਸੀਂ ਲਿਖਣੀ ਚਾਹੁੰਦੇ ਹਾਂ। ਇਹ ਕਹਾਣੀ ਮੰਨ ਲਓ ਮੈਂ ਤੁਹਾਨੂੰ ਸੁਣਾਉਣੀ ਹੈ ਵੀ ਨਵਰਾਜ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਉਹ ਹਰ ਰੋਜ਼ ਨਵੀਂ ਚੀਜ਼ ਦੀ ਮੰਗ ਕਰਦਾ, ਪੁਰਾਣੀਆਂ ਚੀਜ਼ਾਂ ਨੂੰ ਸਿੱਟ ਦਿੰਦਾ ਸੀ। ਉਹਦੇ ਮਾਪੇ ਉਹਨੂੰ ਬੜਾ ਰੋਕਦੇ, ਸਮਝਾਉਂਦੇ, ਟੀਚਰ ਵੀ ਸਮਝਾਉਂਦੇ, ਪਰ ਉਹ ਕਿਸੇ ਦੀ ਨਹੀਂ ਸੀ ਸੁਣਦਾ। ਇੱਕ ਦਿਨ ਉਸ ਦੇ ਪਿਤਾ ਜੀ ਨੇ ਇੱਕ ਪੁਰਾਣਾ ਖਿਡੌਣਾ, ਜੋ ਉਸ ਦੇ ਬਚਪਨ ਦੀ ਯਾਦ ਸੀ, ਨੂੰ ਜਿਹੜਾ ਹੈਗਾ ਖੋਲ੍ਹਿਆ, ਦਿੱਤਾ ਉਹਨੂੰ ਨਵਰਾਜ ਨੂੰ। ਜਦੋਂ ਨਵਰਾਜ ਨੇ ਉਹ ਖਿਡੌਣਾ ਖੋਲ੍ਹਿਆ ਅਤੇ ਦੇਖਿਆ, ਉਹਦੇ ਵਿੱਚ ਉਹਦੀਆਂ ਬਚਪਨ ਦੀਆਂ ਯਾਦਾਂ ਲਿਖੀਆਂ ਹੋਈਆਂ ਸੀ, ਜਿਹੜੀ ਉਹਦੇ ਦਾਦਾ ਜੀ ਨੇ ਇੱਕ ਉਹ 'ਚ ਪੱਤਰ ਪਾਇਆ ਸੀ ਉਹਦੇ ਬਚਪਨ ਦੀਆਂ ਯਾਦਾਂ ਲਿਖ ਕੇ। ਇਹ ਪੜ੍ਹ ਕੇ ਨਵਰਾਜ ਦੀ ਜਿਹੜੀ ਸੋਚ ਬਦਲ ਗਈ। ਹੁਣ ਉਹ ਪੁਰਾਣੀਆਂ ਚੀਜ਼ਾਂ ਦੀ ਕਦਰ ਕਰਦਾ ਹੈ ਅਤੇ ਸੰਭਾਲ ਕੇ ਵੀ ਰੱਖਦਾ ਹੈ। ਉਹਨੂੰ ਸਮਝ ਆ ਗਈ ਕਿ ਹਰ ਚੀਜ਼ ਦੀ ਆਪਣੀ ਕਹਾਣੀ ਹੁੰਦੀ ਹੈ, ਜੋ ਸਾਨੂੰ ਪਿਆਰ ਅਤੇ ਯਾਦਾਂ ਨਾਲ ਜੋੜਦੀ ਹੈ, ਹੈ ਨਾ? ਅਤੇ ਜੇ ਉਹਨੇ ਉਹ ਪੁਰਾਣਾ ਸਮਾਨ ਸਿੱਟਤਾ ਹੁੰਦਾ, ਖਿਡੌਣਾ, ਤਾਂ ਉਹਨੂੰ ਆਪਦੇ ਦਾਦਾ ਜੀ ਦੀ ਵੀ ਯਾਦ ਨਹੀਂ ਸੀ ਆਉਣੀ, ਉਸ ਦਾ ਖਿਡੌਣੇ ਨਾਲ ਜੁੜੀਆਂ ਹੋਈਆਂ ਗੱਲਾਂ ਵੀ ਨਹੀਂ ਸੀ ਯਾਦ ਆਉਣੀਆਂ। ਅਗਲਾ ਪ੍ਰਸ਼ਨ ਭਾਈ ਪੁੱਤਰ ਜੀ ਹੈਗਾ ਹੈ ਵੀ ਪੱਤਰ ਲਿਖੋ ਆਪਣੇ ਮਿੱਤਰ ਨੂੰ, ਇੱਕ ਪੱਤਰ ਲਿਖੋ ਜਿਸ ਵਿੱਚ ਤੁਸੀਂ ਵਰਣਨ ਕਰੋ ਕਿ ਤੁਸੀਂ ਪੁਰਾਣੀਆਂ ਚੀਜ਼ਾਂ ਦੀ ਮੁੜ ਵਰਤੋਂ ਕਰਦੇ ਹੋ। ਹਾਂ, ਅਸੀਂ ਪੱਤਰ ਲਿਖਣਾ ਮੈਂ ਤੁਹਾਡੇ ਵਾਸਤੇ ਲਿਖਿਆ ਹੈਗਾ। ਪਿਆਰੇ ਮਿੱਤਰ ਨਵਰਾਜ, ਨਮਸਤੇ। ਮੈਂ ਠੀਕ ਠਾਕ ਹਾਂ ਅਤੇ ਰੱਬ ਕਰੇ ਤੁਸੀਂ ਵੀ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਮੈਂ ਇਸ ਪੱਤਰ ਨਾਲ ਦੱਸਣਾ ਚਾਹੁੰਦਾ ਹੈ ਕਿ ਸਾਨੂੰ ਪੁਰਾਣੀਆਂ ਚੀਜ਼ਾਂ ਦੀ ਦੁਬਾਰਾ ਵਰਤੋਂ ਕਰ ਲੈਣੀ ਚਾਹੀਦੀ ਹੈ ਨਵੇਂ ਰੂਪ ਦੇ ਵਿੱਚ, ਜਿਵੇਂ ਬੋਤਲਾਂ ਵਿੱਚ ਕੋਈ ਪੌਦਾ ਲਗਾ ਕੇ, ਹੈ ਨਾ, ਜਾਂ ਉਹ 'ਚ ਪਾਣੀ ਭਰ ਕੇ, ਪੁਰਾਣੇ ਕੱਪੜਿਆਂ ਤੋਂ ਕੁਸ਼ਨ ਜਾਂ ਕੋਈ ਬੈਗ ਬਣਾ ਸਕਦੇ ਹਾਂ। ਪੁਰਾਣੇ ਡੱਬਿਆਂ ਨੂੰ ਵੀ ਅਸੀਂ ਕੋਈ ਚੀਜ਼ਾਂ ਰੱਖਣ ਵਾਸਤੇ ਵਰਤ ਸਕਦੇ ਹਾਂ ਜਾਂ ਉਹਨੂੰ ਉਹਦੇ ਵਿੱਚ ਅਸੀਂ ਕੋਈ ਹੋਰ ਸਮਾਨ ਭਰ ਕੇ ਰੱਖ ਸਕਦੇ ਹਾਂ। ਇਸ ਤਰ੍ਹਾਂ ਕਰਨ ਨਾਲ ਅਸੀਂ ਧਰਤੀ ਨੂੰ ਸਾਫ਼ ਰੱਖਦੇ ਹਾਂ ਅਤੇ ਵਾਤਾਵਰਨ ਨੂੰ ਅਸੀਂ ਜਿਹੜੇ ਹੈਗਾ ਸੁੰਦਰ ਸਾਫ਼ ਰੱਖਣ ਵਿੱਚ ਅਸੀਂ ਮਦਦ ਕਰਾਂਗੇ। ਅਤੇ ਮੈਂ ਉਮੀਦ ਕਰਦਾ ਤੂੰ ਵੀ ਇਸ ਤਰ੍ਹਾਂ ਦੀ ਕੋਈ ਕੋਸ਼ਿਸ਼ ਕਰੇਗਾ। ਤੇਰਾ ਦੋਸਤ ਰਾਮ ਸਿੰਘ। ਅਗਲਾ ਕੰਮ ਆ ਗਿਆ ਮਾਈ ਡੀਅਰ ਪੁੱਤਰ ਜੀ, ਕਲਾ ਅਤੇ ਪ੍ਰੋਜੈਕਟ ਕੰਮ ਕਰਨਾ ਅਸੀਂ। ਇੱਕ ਪੋਸਟਰ ਬਣਾਉਣਾ ਜਿਹਦੇ ਵਿੱਚ ਰੀਯੂਜ਼, ਰਿਡਿਊਜ਼ ਅਤੇ ਰੀਸਾਈਕਲ ਦਾ ਮਹੱਤਵ ਦੱਸਿਆ ਗਿਆ ਹੋਵੇ। ਪੋਸਟਰ ਦਾ ਮਤਲਬ ਹੁੰਦਾ ਅਸੀਂ ਇੱਕ ਡਰਾਇੰਗ ਪੇਜ ਲੈ ਕੇ ਉਹਦੇ ਉੱਤੇ ਅਸੀਂ ਕਲਰ ਪੈਨਸਲ ਨਾਲ, ਕਲਰ ਨਾਲ, ਵਾਟਰ ਕਲਰ ਨਾਲ, ਜਿਹਦੇ ਨਾਲ ਵੀ ਮਰਜ਼ੀ ਅਸੀਂ ਕੋਈ ਆਪਦਾ ਇਸ ਤਰ੍ਹਾਂ ਦਾ ਪੋਸਟਰ ਬਣਾਵਾਂਗੇ। ਤੁਹਾਡੀ ਮਦਦ ਲਈ ਮੈਂ ਆਹ ਕੁਛ ਫੋਟੋਆਂ ਦਿਖਾਉਂਦੀ ਹਾਂ, ਤੁਸੀਂ ਇੱਥੋਂ ਹੈਲਪ ਲੈ ਸਕਦੇ ਹੋ। ਦੂਸਰਾ ਕਾਰਜ ਆਪਣਾ ਹੈਗਾ ਪੁੱਤ, ਪ੍ਰੋਜੈਕਟ ਕਰਨਾ ਅਸੀਂ ਵੀ ਆਪਣੇ ਘਰ ਜਾਂ ਕਲਾਸ ਵਿੱਚ ਪੁਰਾਣੀਆਂ ਚੀਜ਼ਾਂ ਨੂੰ ਨਵੇਂ ਤਰੀਕੇ ਨਾਲ ਵਰਤਣ ਦੀ ਕੋਸ਼ਿਸ਼ ਕਰੋ ਅਤੇ ਇੱਕ ਲਿਸਟ ਬਣਾਓ। ਅਸੀਂ ਕੀ ਲਿਸਟ ਬਣਾਵਾਂਗੇ ਵੀ ਕਿਵੇਂ ਅਸੀਂ ਕਿਹੜੀ ਚੀਜ਼ ਬਣ, ਮੈਂ ਤੁਹਾਡੇ ਵਾਸਤੇ ਲਿਸਟ ਬਣਾਈ ਹੈ। ਜਿਵੇਂ ਪੁਰਾਣੀ ਕਾਪੀ ਹੈ, ਉਹਦੇ ਖਾਲੀ ਪੰਨਿਆਂ ਦੇ ਉੱਤੇ ਅਸੀਂ ਨੋਟਸ ਜਾਂ ਕੁਛ ਅਸੀਂ ਲਿਖਣਾ ਹੈ, ਉਹਨੂੰ ਪੁਰਾਣੀ ਕਾਪੀ ਨੂੰ ਵਰਤ ਸਕਦੇ ਹਾਂ। ਜੇ ਪੁਰਾਣੇ ਕੱਪੜੇ ਹੈ, ਉਹ ਉਹਦੀਆਂ ਅਸੀਂ ਕਲਾਤਮਕ ਚੀਜ਼ਾਂ, ਕੋਈ ਸੁੰਦਰ ਚੀਜ਼ਾਂ ਵੀ ਬਣਾ ਸਕਦੇ ਹਾਂ, ਕੋਈ ਬੈਗ, ਕੁਛ ਵੀ ਬਣਾ ਸਕਦੇ ਹਾਂ। ਪਲਾਸਟਿਕ ਦੀਆਂ ਬੋਤਲਾਂ, ਉਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟੀ ਹਾਂ, ਪੌਦੇ ਲਾ ਸਕਦੇ ਹਾਂ ਜਾਂ ਪਾਣੀ ਵਾਸਤੇ ਸਟੋਰ ਕਰ ਸਕਦੇ ਹਾਂ। ਖਿਡੌਣੇ, ਜਿਹੜੇ ਸਾਡੇ ਪੁਰਾਣੇ ਖਿਡੌਣੇ ਆ, ਉਹਨਾਂ ਨੂੰ ਦਾਨ ਕਰ ਦੇਣਾ ਚਾਹੀਦਾ ਜਾਂ ਉਹਨੂੰ ਸਜਾਵਟ ਲਈ ਵਰਤ ਸਕਦੇ ਹਾਂ, ਨਹੀਂ ਤਾਂ ਉਸਨੂੰ ਦਾਨ ਕਰ ਦਿਓ। ਪੁਰਾਣੇ ਡੱਬੇ, ਖਾਲੀ ਡੱਬੇ ਕਾਹਦੇ ਵਾਸਤੇ ਵਰਤ ਸਕਦੇ ਹਾਂ ਅਸੀਂ? ਸਮਾਨ ਸੰਭਾਲਣ ਵਾਸਤੇ, ਹੈ ਨਾ, ਉਹਨੂੰ ਔਰਗਨਾਈਜ਼ਰ ਬਣਾ ਸਕਦੇ ਹਾਂ ਅਸੀਂ। ਇਸ ਤਰ੍ਹਾਂ ਹੀ ਕਲਾਸਰੂਮ ਦੇ ਵਿੱਚ ਵੀ ਅਸੀਂ ਜਿਹੜੀ ਹੈਗੀ ਆ ਸਾਡੀਆਂ ਪੁਰਾਣੀਆਂ ਚੀਜ਼ਾਂ ਨੂੰ ਕਿਵੇਂ ਵਰਤ ਸਕਦੇ ਹਾਂ, ਉਹੀ ਗੱਲ ਕਲਾਸਰੂਮ 'ਚ ਪੁਰਾਣੀ ਕਾਪੀ ਨੂੰ ਅਸੀਂ ਰਫ ਕਾਪੀ ਲਾ ਸਕਦੇ ਹਾਂ। ਹੈਂ, ਕੋਈ ਜਿਹੜਾ ਹੈਗਾ ਖਾਲੀ ਕਾਗਜ਼ ਹੈ ਪੁਰਾਣਾ, ਸਫੇਦ ਕਾਗਜ਼, ਉਹਨੂੰ ਅਸੀਂ ਪੇਂਟਿੰਗ ਲਈ ਵਰਤ ਸਕਦੇ ਹਾਂ। ਪੁਰਾਣੇ ਡੱਬੇ ਨੂੰ ਅਸੀਂ ਪੈਨਸਲ ਬਾਕਸ ਜਾਂ ਸਟੇਸ਼ਨਰੀ ਬਾਕਸ ਬਣਾ ਸਕਦੇ ਹਾਂ। ਮੈਗਜ਼ੀਨ ਹੈ ਨਾ, ਅਖਬਾਰ, ਮੈਗਜ਼ੀਨ, ਉਹਨਾਂ ਨੂੰ ਅਸੀਂ ਕੋਲਾਜ ਬਣਾਉਣ ਲਈ ਉਹ 'ਚ ਸੋਹਣੀਆਂ ਸੋਹਣੀਆਂ ਅਸੀਂ ਜਿਹੜੀਆਂ ਹੈਗੀਆਂ ਕਟਿੰਗ ਕੱਟ ਸਕਦੇ ਹਾਂ। ਕੋਈ ਪੁਰਾਣਾ ਬੈਗ ਆ ਤੁਹਾਡਾ, ਹੈ ਨਾ, ਉਹ ਉਹਦੇ ਵਿੱਚ ਅਸੀਂ ਕੋਈ ਜਿਹੜੀਆਂ ਸਾਡੀਆਂ ਪੁਰਾਣੀਆਂ ਬੁੱਕਸ ਹੈ ਜਾਂ ਲਾਇਬ੍ਰੇਰੀ ਦੀਆਂ ਕਿਤਾਬਾਂ, ਉਹ ਪਾ ਕੇ ਰੱਖ ਸਕਦੇ ਹਾਂ। ਪੁਰਾਣੇ ਕੱਪੜੇ ਕੋਈ ਤੁਹਾਡੇ ਤੁਹਾਡੇ ਕੋਲ ਹੈਗੇ ਆ ਜਿਹੜੇ, ਉਹਦਾ ਵੀ ਅਸੀਂ ਬੈਗ, ਸੋਹਣੇ ਸੋਹਣੇ ਬੈਗ ਬਣਾ ਕੇ ਰੱਖ ਸਕਦੇ ਹਾਂ। ਅਤੇ ਤੀਸਰਾ ਕੰਮ ਹੈਗਾ ਪੁੱਤ, ਪੁਰਾਣੇ ਕੱਪੜਿਆਂ, ਕਾਗਜ਼ਾਂ ਜਾਂ ਹੋਰ ਸਮਾਨ ਦੀ ਵਰਤੋਂ ਕਰਕੇ ਕੋਈ ਨਵੀਆਂ ਚੀਜ਼ਾਂ ਬਣਾਓ। ਹੁਣ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ, ਪੁਰਾਣੇ ਕੱਪੜਿਆਂ ਨੂੰ ਅਸੀਂ ਵਰਤਣਾ ਹੈਗਾ, ਨਵੀਂ ਚੀਜ਼ ਬਣਾਉਣੀ ਹੈ। ਮੰਮੀਆਂ ਅਕਸਰ ਇਹ ਕਰਦੀਆਂ ਰਹਿੰਦੀਆਂ, ਘਰ ਵਿੱਚ ਪੁਰਾਣੇ ਕੱਪੜਿਆਂ ਦਾ ਪੋਚਾ ਬਣਾ ਲੈਂਦੀਆਂ ਜਾਂ ਸਿਰਹਾਣੇ ਦਾ ਕਵਰ ਬਣਾ ਲਿਆ ਹੈਂ, ਜਾਂ ਕਿਸੇ ਟਰੰਕ ਦੇ ਉੱਤੇ ਵਿਛਾਉਣ ਵਾਸਤੇ ਕੱਪੜਾ ਬਣਾ ਲਿਆ। ਕਾਗਜ਼ਾਂ ਦਾ ਕਾਗਜ਼ਾਂ ਨੂੰ ਵੀ ਪਹਿਲਾਂ ਦੇ ਜ਼ਮਾਨੇ 'ਚ ਨਾ ਪੁੱਤ, ਕਾਗਜ਼ਾਂ ਨੂੰ ਮਿੱਟੀ ਵਿੱਚ ਭਿਉਂ ਕੇ, ਕੁੱਟ ਕੇ ਉਹਦੇ ਬੋਹੀਏ ਬਣਾਉਂਦੇ ਹੁੰਦੇ ਸੀਗੇ। ਅਤੇ ਤੁਸੀਂ ਵੀ ਕੁਛ ਇਸ ਤਰ੍ਹਾਂ ਦੇ ਖਿਡੌਣੇ ਵਗੈਰਾ ਬਣਾ ਸਕਦੇ ਆ ਕਾਗਜ਼ ਅਤੇ ਮਿੱਟੀ ਨੂੰ ਕੁੱਟ ਕੇ, ਮਿਕਸ ਕਰਕੇ। ਅਤੇ ਹੋਰ ਵੀ ਬਹੁਤ ਸਾਰੇ। ਇਸ ਦੇ ਨਾਲ ਹੀ ਆਪਣੀ ਅੱਜ ਦੀ ਕਹਾਣੀ ਖਤਮ ਹੁੰਦੀ ਹੈ। ਅਗਲੀ ਕਹਾਣੀ ਨਾਲ ਫੇਰ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਧੰਨਵਾਦ।